ਬਿਸਮਿੱਲਾ ਬਿਸਮਿੱਲਾ, ਰਹੀਮ ਤੇਰਾ ਖੁਦਾ ਅਲੀ, ਪੰਜ ਪੀਰ ਪੰਜ ਮਲੰਗ, 41 ਮਲੰਗਾਂ ਦੀ ਕਮਾਈ ਕਾ ਸਦਕਾ ਬਾਬਾ ਹਸਤ ਵਲੀ ਮਸਤ ਵਲੀ ਬਾਬਾ ਜੀ ਤੁਹਾਡਾ ਮਲੰਗਾਂ ਦਾ ਵਰਨ ਕਰਨ ਲੱਗੇ, ਬਾਬਾ ਸਿੱਧ ਚੰਦ ਧਮਾਲ ਦੀ ਫੇਰੀ ਲਾਉਣ ਲੱਗੇ, ਨਗਰ ਦਾ ਭਲਾ ਕਰਨਾ ਬਾਗੋਵਾਲ ਦਾ ਬਾਬਾ ਸਿੱਧ ਚੰਦ ਸੱਚੀ ਸਰਕਾਰ। ਆਦ ਆਦ ਕੇ ਜੁਗਾਦ, ਜੁਗਾਦ ਕਾ ਜਮੇਰ, ਜਮੇਰ ਕਾ ਰਾਜੇ ਕਲਾਸ, ਰਾਜੇ ਕਲਾਸ ਕਾ ਬੇਟਾ ਬਾਬਾ ਸਿੱਧ ਚਾਨੋ, ਖੋਂਦ ਬਲਕਾਰੀ, ਕ੍ਰਿਸ਼ਨ ਭਗਵਾਨ ਕੇ ਤਾਰੀ, ਛਵਾਨ ਚੋਟੀ ਪਤਾਰ ਜੜਾ, ਨੀਲੇ ਘੋੜੇ ਕੇ ਸਵਾਰ, ਨੂਣਾ ਕੇ ਰਾਣੀ, ਕਿਰਪਾ ਤੇਰੀ ਮਾੜੀ, ਜਾਓ ਜਾਂ ਪਗੜੀ ਨਿਆਰੀ, ਛਮਾਹੀ ਘਰ ਕਾ ਬੇਟਾ, ਈਸ਼ਰ ਕਾ ਬਰਦਾਈ, ਕਲਾ ਤੇਰੀ ਸਵਾਈ, ਪੈਲ ਭੈਰੋ ਮੱਕਾ ਭੈਰੋ, ਮਦੀਨਾ ਭੈਰੋ, ਕਦਮ ਭੈਰੋ, ਭੈਰੋਂ ਕੀ ਛੜੀ, ਸੱਚੀ ਦਰਗਾਹ ਮੇਂ ਖੜੀ, ਵਲੀਆਂ ਛਿਆਦੀਆਂ, ਅੱਲਾ ਕੀ ਨਮਾਜ਼ੀਆਂ, ਚੁਟਕੋ ਮੁਟਕੋ, ਨੂਰੀ ਹਜੂਰੀ, ਤਬਾਕ ਭਰੀ ਚੂਰੀ, ਪੀਣ ਗਈ ਲਈ ਪਕਾ, ਬਾਬੇ ਬੁੱਢੇ ਕਾ ਬੇਟੀਆਂ, ਤੁਹਾਡੀ ਸੁਹਾਗ ਭਾਗ ਦੀ ਕਮਾਈ ਕੇ ਸਦਕਾ ਬਾਬਾ ਹਸਤ ਵਲੀ ਮਸਤ ਵਲੀ ਬਾਬਾ ਸਿੱਧ ਚੰਦ ਸੱਚੀ ਸਰਕਾਰ ਤੁਹਾਡਾ ਮਲੰਗਾਂ ਦਾ ਵਰਨ ਕਰਨ ਲੱਗੇ ਬਾਬਾ ਜੀ, ਮਿਹਰ ਭਰਿਆ ਹੱਥ ਰੱਖਣਾ, ਕੁੱਲ ਨਗਰ ਦਾ ਭਲਾ ਕਰਨਾ। ਜੈਕਾਰਾ ਬਾਬੇ ਸਿੱਧ ਵਲੀ ਦਾ।
ਬੋਲ ਸੱਚੇ ਦਰਬਾਰ
ਜੈਕਾਰਾ ਪੰਜਾਂ ਮਲੰਗਾਂ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਚੰਡੂਰ ਦਾਨੋਂ ਦਾ। ਜੈਕਾਰਾ ਖਵਾਜੇ ਪੀਰ ਦਾ।
ਯਾ ਅਲੀ ਕਰ ਭਲੀ ਮਿਹਰ, ਮਿਹਰ, ਮਿਹਰ।
ਆ ਜਾ ਬਾਬਾ।
ਹਾਂ ਜੀ, 41 ਮਲੰਗ। ਕਿਸੇ ਨੇ ਵੀ ਅਰਦਾਸ ਕਰਾਣੀ ਹੋਵੇ, ਕਿਸੇ ਨੂੰ ਦੁੱਧ ਦਾ ਘਾਟਾ, ਪੁੱਤ ਦਾ ਘਾਟਾ, ਮਾਲ ਜਾਨ ਦਾ ਘਾਟਾ, ਜੀਆ ਜਾਨ ਦਾ ਘਾਟਾ, ਡਰ ਲੱਗਦਾ ਹੋਵੇ ਕਿਸੇ ਨੂੰ, ਆ ਕੇ ਅਰਦਾਸ ਕਰਾਓ, ਮੱਥਾ ਟੇਕੋ। ਹਾਂਜੀ, ਪਾਣੀ ਪਾਉਣਾ। ਆ ਪੰਚਾਇਤ ਨਗਰ ਦੀ। ਜੈ ਬਾਬਾ ਮੇਰੇ।
ਜਨ 50 ਨਹੀਂ, 50 ਖੁੱਲੇ ਲੜਕੇ ਆ ਕੇ। ਹਲੇ ਕਿੱਥੇ ਹੈ? ਹੈਗੇ ਦੇਖ ਰੌਲਾ ਪਾ ਦਿੰਦੇ ਆ ਕੇ।
ਲਓ, ਆ ਵੀ ਦੇ ਦਿਓ।
ਆਪਣੇ ਕੋਲ ਮਿਲ ਜਾਣੇ ਆ। ਲੋਕੀ।
ਇੱਕ ਜਣਾ ਇਕੱਠੇ ਕਰ ਲਓ, ਇਕੱਠੇ ਕਰ ਲਓ।
ਇੱਕ ਪਲੇਟ।
ਭਾਈ, ਇੱਕ 100 ਰੁਪਏ ਖੁੱਲਾ ਦੇ ਦੇ। 100 ਖੁੱਲਾ ਦੇ ਦੋ ਬਈ। ਪਾਣੀ ਲਿਆਓ ਯਾਰ ਜੱਗ 'ਚ। ਆ ਜੱਗ 'ਚ, ਜੱਗ 'ਚ, ਇਹ ਨਹੀਂ, ਜੱਗ 'ਚ ਲਿਆਓ ਪਾਣੀ।
ਇੱਥੋਂ ਫੜਨਾ, ਅੰਦਰੋਂ ਵੀ, ਇੱਥੋਂ ਅੰਦਰੋਂ।
ਨਾਂ ਦੱਸਿਆ ਹੀ ਆਪਣਾ।
ਆਹੋ, ਆ ਬੜੇ ਪਾਣੀ ਤਿੰਨ ਬੜੇ।